ਹਾਂਜੀ, ਅੱਜ ਆਪਾਂ ਕੱਟਾਂਗੇ plazo salwar ਤੇ ਸਟੇਟ ਸਲਵਾਰ ਵੀ ਕਹਿ ਦਿੰਦੇ ਇਹਨੂੰ ਆਪਾਂ। ਇਸ ਦੇ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾਉਣੇ ਆ। ਆਪਣੀ ਟੋਟਲ ਲੰਬਾਈ ਹੈ 36 ਇੰਚ ਸਲਵਾਰ ਦੀ ਤੇ 36 ਇੰਚ 'ਚੋਂ ਆਪਾਂ 33 ਇੰਚ ਦਾ ਕੁੰਦਾ ਕੱਟਾਂਗੇ। ਇਹਦੇ ਆਪਾਂ 4 ਇੰਚ ਦੀ ਬੈਲਟ ਵੀ ਪਾ ਸਕਦੇ ਹਾਂ ਤੇ 2 ਇੰਚ ਦੀ ਬੈਲਟ ਵੀ ਪਾ ਸਕਦੇ ਹੁੰਦੇ ਹਾਂ। ਤੇ ਇਹ ਆਪਾਂ ਇਸ ਦੇ 4 ਇੰਚ ਦੀ ਬੈਲਟ ਪਾਉਣੀ ਹੈ, ਉਸ ਹਿਸਾਬ ਨਾਲ ਤੁਹਾਨੂੰ ਦੱਸਦੇ ਹਾਂ ਕਟਾਈ ਕਰਨੀ। ਤੇ ਇਹਦੇ ਆਪਾਂ ਲੰਬਾਈ ਹੈਗੀ ਆ 33 ਇੰਚ ਦੀ, ਆਪਾਂ ਕੁੰਦਾ ਕੱਟਣਾ ਤੇ 36 ਇੰਚ ਤਿਆਰ ਹੈ, 3 ਇੰਚ ਆਪਾਂ ਘੱਟ ਕੱਟਾਂਗੇ। ਤੇ ਆਪਾਂ ਇੱਥੋਂ ਲੱਗ ਕੇ ਇਹਦਾ ਆਪਾਂ 33 ਇੰਚ ਇੱਥੇ ਆ ਰਿਹਾ ਤੇ ਆਪਾਂ 1.5 ਇੰਚ ਵੱਧ ਰੱਖਣਾ ਤੇ ਇਹੀ ਆਪਾਂ 1.5 ਇੰਚ ਦੀ ਉੱਪਰ ਕਾਟ ਪਾਉਣੀ ਆ। ਇੱਥੋਂ ਲਾ ਕੇ ਆਪਾਂ ਮਿਣਿਆ ਇਹ ਇੱਥੋਂ ਤੀਕਰ 33 ਇੰਚ ਦਾ ਆਪਾਂ ਨਿਸ਼ਾਨ ਲਾ ਲਿਆ ਤੇ ਉੱਪਰ ਜਿਹੜਾ ਵੱਧ ਰੱਖਿਆ ਸੀ ਆਪਾਂ 1.5 ਇੰਚ ਨੀਚੇ, ਉਹ ਆਪਾਂ ਉੱਪਰ ਕਾਟ ਪਾਉਣੀ ਆ। ਇਹ ਆਪਾਂ ਜਿਹੜੀ ਸਾਈਡ ਇੱਧਰੋਂ ਆਪਣੀ ਖੁੱਲ੍ਹੀ ਹੈ, ਇਹ ਵਾਲੀ ਆਪਾਂ ਇੱਧਰਲੀ ਸਾਈਡ ਉੱਪਰਲੀ ਸਾਈਡ ਰੱਖੀ ਹੈ ਤੇ ਆਹ ਆਪਣੇ ਗੋਲ ਪਾਸੇ ਹੈ, ਇੱਧਰੋਂ ਆਪਾਂ ਪੌਂਚੇ ਦਾ ਨਿਸ਼ਾਨ ਲਾਉਣਾ ਜਿੱਧਰ ਗੋਲ ਸਾਈਡ ਆ ਵਾਲੀ। ਇਹ ਆਪਾਂ ਆਹ ਚੀਜ਼ ਸਿੱਧੀ ਲਾ ਲਈ ਹੈ। ਆਹ ਆਪਾਂ ਜਿਹੜਾ ਵੱਧ ਰੱਖਿਆ ਹੋਇਆ ਸੀ ਇਹ ਆਪਾਂ ਉੱਪਰ ਕੱਢਤਾ ਇਸ ਤਰੀਕੇ ਨਾਲ। ਇੱਥੋਂ ਆਪਾਂ ਕਾਟ ਚੱਕ ਕੇ ਸਿੱਧੀ ਆਪਾਂ ਇੱਧਰਲੀ ਸਾਈਡ ਲੈ ਕੇ ਜਿੱਧਰ ਆਪਣੀਆਂ ਕੰਨੀਆਂ, ਇੱਧਰ ਆਪਣੀਆਂ ਚਾਰੇ ਕੰਨੀਆਂ ਤੇ ਇਹ ਆਪਣੀ ਝੋਲੀ ਵਾਲਾ ਪਾਸਾ ਆ ਗਿਆ। ਇੱਥੋਂ ਆਪਾਂ 10 ਦਾ ਨਿਸ਼ਾਨ ਲਾਉਣਾ। ਇੱਥੋਂ 10 ਦਾ ਨਿਸ਼ਾਨ ਲਾ ਕੇ ਆਹ ਆਪਣਾ ਐਕਸਟਰਾ ਜਿਹੜਾ 1.5 ਇੰਚ ਸੀ ਉਹਦੇ ਇੱਥੋਂ ਸ਼ੁਰੂ ਤੋਂ ਹੀ ਲਾ ਕੇ ਮਿਣਾਂਗੇ ਆਪਾਂ, 10 ਦਾ ਨਿਸ਼ਾਨ ਲਾਵਾਂਗੇ ਤੇ ਇਹਦੇ ਨਾਲ ਸਿੱਧਾ ਪੌਂਚਾ ਆਪਾਂ ਜਿਹੜਾ ਰੱਖਿਆ, ਇਹਦਾ 6.5 ਪੌਂਚਾ ਤਿਆਰ ਸੀ, ਪਰ ਆਪਾਂ ਇਹਦੀ ਸਟੇਟ ਸਲਵਾਰ ਕਰਕੇ 7.5 ਤਿਆਰ ਕਰਾਂਗੇ। ਇਹ ਆਪਾਂ ਨੇ 7.5 ਦਾ ਤੇ ਇੱਥੋਂ ਆਪਾਂ 1.5 ਇੰਚ ਵੱਧ ਰੱਖ ਕੇ ਆਹ ਦੇਖ ਸਕਦੇ 9 ਇੰਚ ਰੱਖ ਲਿਆ ਆਪਾਂ ਨੇ। ਇੱਥੋਂ 9 ਇੰਚ ਤੇ ਆਪਾਂ ਪੌਂਚਾ ਤਿਆਰ ਰੱਖ ਲਿਆ, ਕਿਉਂਕਿ ਆਪਾਂ 7.5 ਤਿਆਰ ਕਰਾਂਗੇ ਤੇ ਬਾਕੀ ਇੰਨਾ ਕੱਪੜਾ ਆਪਣਾ ਐਕਸਟਰਾ ਵਿੱਚ ਰਹੂਗਾ। ਤੇ ਇੱਥੋਂ ਆਪਾਂ ਨਿਸ਼ਾਨ ਚੱਕ ਕੇ ਸਿੱਧਾ ਇੰਚੀ ਟੇਪ ਨਾਲ ਇੱਥੇ ਝੋਲੀ ਨਾਲ ਮਿਲਾ ਦੇਣਾ ਪਹਿਲਾਂ, ਫਿਰ ਇੱਥੋਂ ਆਪਾਂ ਥੋੜ੍ਹੀ ਜਿਹੀ ਗਲਾਈ ਦੇ ਦੇਣੀ ਆ, ਕਿਉਂਕਿ ਫਿਰ ਆਪਣੀ ਝੋਲੀ 'ਚੋਂ ਖਿੱਚ ਨਹੀਂ ਪਊਗੀ ਇਹਦੀ। ਇਹ ਬਿਲਕੁਲ ਪਲਾਜੋ ਵਾਂਗੂ ਸਲਵਾਰ ਬਣ ਜਾਂਦੀ ਹੈ। ਤੇ ਇੱਥੋਂ ਆਪਾਂ ਗਲਾਈ ਇਸ ਤਰੀਕੇ ਨਾਲ ਵੀ ਥੋੜ੍ਹੀ ਜਿਹੀ ਜਿਵੇਂ ਪਲਾਜੋ ਦੀ ਕਰਦੇ ਉਹ ਕਰ ਸਕਦੇ ਹੁੰਦੇ ਆ, ਪਰ ਆਪਾਂ ਨਹੀਂ ਕਰਾਂਗੇ ਕਿਉਂਕਿ ਨਾ ਇਹ ਕੱਪੜਾ ਹੈਗਾ ਪਸ਼ਮੀਨੇ ਦਾ ਤੇ ਇਹਦੇ ਧਾਗੇ ਬਹੁਤ ਨਿਕਲਣ ਲੱਗ ਜਾਂਦੇ ਆ। ਤੇ ਆਪਾਂ ਇਸੇ ਤਰ੍ਹਾਂ ਕੰਨੀਆਂ ਰੱਖਾਂਗੇ, ਕੋਈ ਇੱਦਾਂ ਵੀ ਆਪਾਂ ਸਿਉਂ ਲਾਂਗੇ, ਕੋਈ ਐਂ ਖਿੱਚ ਨਹੀਂ ਪੈਂਦੀ, ਬਿਲਕੁਲ ਵਧੀਆ ਬਣਦੀ, ਕਿਉਂਕਿ ਆਪਾਂ ਗਲਾਈ ਵੀ ਪਾਤੀ, ਬਾਕੀ ਇੱਥੋਂ ਬਹੁਤ ਖੁੱਲ੍ਹਾ ਹੋ ਜਾਂਦਾ, ਵਲ ਪੈ ਜਾਣੇ ਆਪਣੇ ਵਿੱਚ। ਤੇ ਆਹ ਜਿਹੜੀ ਕਾਟ ਆਪਾਂ ਇੱਥੋਂ ਇੱਧਰ ਨੂੰ ਚੱਕਾਂਗੇ। ਇਹ ਜਿਹੜਾ ਆਪਾਂ ਉੱਪਰਲਾ ਪਾਸਾ ਇੱਧਰਲੀ ਸਾਈਡ ਤਾਂ ਰੱਖਦੇ ਹਾਂ ਕਿਉਂਕਿ ਜਿਹੜਾ ਐਕਸਟਰਾ ਕੱਪੜਾ ਆਪਣਾ ਵਿਚਾਲੇ ਬਚੂਗਾ, ਨਹੀਂ ਆਪਣੇ ਆਹ ਪੀਸ ਜੇ ਅਲੱਗ-ਅਲੱਗ ਆਹ ਬਚ ਜਾਂਦੇ ਫਾਲਤੂ। ਹੁਣ ਆਪਣੀ ਬੈਲਟ ਇੱਥੋਂ ਰੱਖ ਕੇ ਆਪਾਂ ਇਸ ਤਰੀਕੇ ਨਾਲ ਬੈਲਟ ਇੱਥੋਂ ਕੱਢ ਸਕਦੇ ਹਾਂ ਤੇ ਇਹ ਆਪਣਾ ਕੱਪੜਾ ਫਾਲਤੂ ਨਹੀਂ ਜਾਊਗਾ। ਤੇ ਨਹੀਂ ਫਿਰ ਆਪਣਾ ਇੱਧਰਲੀ ਸਾਈਡ ਜੇ ਆਪਾਂ ਕੱਢਾਂਗੇ ਦੂਸਰੀ ਸਾਈਡ ਤਾਂ ਇਹ ਵੇਸਟ ਕੱਪੜਾ ਜਾਂਦਾ। ਹੁਣ ਆਪਣੀ ਬੈਲਟ ਇੱਥੋਂ ਹੀ ਬਣ ਸਕਦੀ ਹੈ ਤੇ ਲੰਮਾ ਕੱਪੜਾ ਜਿੰਨਾ ਚਾਹੀਦਾ ਆਪਾਂ ਵਧਾ ਸਕਦੇ ਹਾਂ ਇੱਥੋਂ।
ਤੇ ਇੱਥੋਂ ਆਪਾਂ ਆਪਦੀ ਬੈਲਟ ਕੱਢਾਂਗੇ, ਨਾਲੇ ਪੌਂਚਿਆਂ ਦੇ ਹੇਠਾਂ ਲਾਉਣ ਨੂੰ ਕੱਪੜਾ ਇੱਥੋਂ ਹੀ ਆਪਾਂ ਲਾ ਸਕਦੇ ਹਾਂ। ਤੇ ਇਸ ਤਰੀਕੇ ਨਾਲ ਸਟੇਟ ਸਲਵਾਰ ਦੀ ਆਪਾਂ ਕਟਿੰਗ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਬਹੁਤ ਹੀ ਸੌਖੀ ਆ। ਆਹ ਦੋਨੇ ਲੜ ਗੋਲ ਸਾਈਡ ਤੋਂ ਹੀ ਆਪਾਂ ਪੌਂਚੇ ਦਾ ਨਿਸ਼ਾਨ ਲਾਉਣਾ ਤੇ ਇਸੇ ਤਰੀਕੇ ਨਾਲ ਹੀ ਬਸ ਆਪਾਂ ਸਾਰੇ ਨਿਸ਼ਾਨ ਲਾ ਕੇ ਤੇ ਇਹਦੀ ਕਟਿੰਗ ਕਰ ਦੇਣੀ ਆ। ਤੇ ਆਹ 1.5 ਇੰਚ ਦੀ ਜਿਹੜੀ ਆਪਾਂ ਐਕਸਟਰਾ ਕਾਟ ਹੈ, ਇਹ ਆਪਾਂ ਜ਼ਰੂਰ ਪਾਉਣੀ ਹੈ। ਇਹਦੇ ਨਾਲ ਆਪਣੀ ਝੋਲੀ ਵੱਲੋਂ ਖਿੱਚ ਨਹੀਂ ਪਊਗੀ ਤੇ ਸਲਵਾਰ ਪਿੱਛੋਂ ਚੱਕਵੀਂ ਜਿਹੀ ਨਹੀਂ ਬਣੂਗੀ ਤੇ ਸਹੀ ਬਣੂਗੀ, ਤੇ ਆਪਣੀ ਮੂਹਰੋਂ ਸਲਵਾਰ ਖੜਮੀ ਸਖੜਮੀ ਸਟੇਟ ਹੋ ਜਾਊਗੀ ਤੇ ਪਿੱਛੋਂ ਬੈਕ ਤੋਂ ਆਪਣੀ ਥੋੜ੍ਹੀ ਜਿਹੀ ਨੀਚੇ ਨੂੰ ਸਹੀ ਰਹੂਗੀ। ਤੇ ਇਸ ਤਰੀਕੇ ਨਾਲ ਆਪਾਂ ਸਟੇਟ ਸਲਵਾਰ ਦੀ ਕਟਿੰਗ ਕਰਨੀ ਹੈ। ਤੇ ਜੇ ਤੈਨੂੰ ਕੋਈ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।